ਕੌਣ ਸੀ ਫੈਸਲ ਜੱਟ ਹੰਜ? ਦੋਸਤੋ, ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਫੈਸਲ ਜੱਟ ਹੰਜ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਅਸਲ ਦੇ ਵਿੱਚ ਕੁਝ ਬੀਤੇ ਦਿਨ ਪਹਿਲਾਂ ਹੀ ਪੁਲਿਸ ਮੁਕਾਬਲੇ ਦੇ ਵਿੱਚ ਪਾਕਿਸਤਾਨ ਦੇ ਵਿੱਚ ਮਾਰੇ ਗਏ ਫੈਸਲ ਜੱਟ ਹੰਜ ਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਅਸਲ ਦੇ ਵਿੱਚ ਫੈਸਲ ਜੱਟ ਹੰਜ ਦੋ ਭਰਾ ਸਨ। ਉਸਦੇ ਪਿਤਾ ਦਾ ਨਾਮ ਬੂਟਾ ਹੰਜ ਸੀ। ਤਾਂ ਦੋਸਤੋ, ਉਹਨਾਂ ਦੇ ਪਿੰਡ ਦਾ ਨਾਮ ਹੈ ਹੰਜ। ਤਾਂ ਉਸਦਾ ਇੱਕ ਬੇਟਾ ਵੀ ਸੀ, ਜਿਸ ਦੀ ਤਸਵੀਰ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਅਸਲ ਦੇ ਵਿੱਚ ਜਦੋਂ ਪੁਲਿਸ ਮੁਕਾਬਲਾ ਇਸ ਦੇ ਨਾਲ ਹੋਇਆ, ਤਾਂ ਪੁਲਿਸ ਮੁਕਾਬਲਾ ਇਸ ਗੱਲ ਨੂੰ ਲੈ ਕੇ ਹੋਇਆ ਸੀ ਕਿਉਂਕਿ ਇਹ ਨਸ਼ੇ ਦੀ ਤਸਕਰੀ ਕਰਦਾ ਸੀ, ਬਲੈਕ ਕਰਦਾ ਸੀ, ਸਮਗਲਿੰਗ ਕਰਦਾ ਸੀ, ਜਿਸ ਤੋਂ ਬਾਅਦ ਇਸ ਦੇ ਨਾਲ ਪੁਲਿਸ ਦਾ ਮੁਕਾਬਲਾ ਹੋਣ ਦੀ ਗੱਲਬਾਤ ਹੁੰਦੀ ਹੈ। ਪਰ ਉਸ ਤੋਂ ਪਹਿਲਾਂ ਦੋਸਤੋ, ਇਸ ਨੂੰ ਵਾਰਨਿੰਗ ਦਿੱਤੀ ਜਾਂਦੀ ਹੈ ਕਿ ਜੇਕਰ ਤੂੰ ਗ੍ਰਿਫਤਾਰ ਕਰ ਦਿੰਦਾ ਆਪਣੇ ਆਪ ਨੂੰ, ਤਾਂ ਉਸ ਤੋਂ ਬਾਅਦ ਤੈਨੂੰ ਕੁਝ ਨਹੀਂ ਕੀਤਾ ਜਾਵੇਗਾ, ਤੂੰ ਆਪਣੀ ਸਜ਼ਾ ਕੱਟ ਲਈਂ। ਪਰ ਇਸ ਨੇ ਪੁਲਿਸ ਮੁਕਾਬਲਾ ਕਰਨ ਦੀ ਜਿੱਦ ਕੀਤੀ, ਜਿਸ ਤੋਂ ਬਾਅਦ ਇਹ ਸਭ ਹੋਇਆ।